ਦਾਦਾ, ਚਾਹ ਪੀ ਲੈ ਲੈ।
ਉਹ ਮੇਰੇ ਤਾਂ ਅੱਗੇ ਹੀ ਤੇਜ਼ਾਬ ਬਣਿਆ ਪਿਆ, ਕੋਈ ਠੰਡਾ ਠੁੰਡਾ ਗਾਲ ਲਿਆਉਂਦਾ ਯਾਰ।
ਦਾਦਾ, ਐ ਤੇਰੇ ਠੰਡੇ ਨਾਲ ਨੀ ਤੇਜ਼ਾਬ ਹਟਦਾ, ਤੇਰਾ ਵੱਡਾ ਹੱਲ ਤਾਂ ਮੱਘਰ ਹੀ ਕਰੂ। ਆਇਆ ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ।
ਚੱਲ ਭਾਈ।
ਆ ਕਿਵੇਂ ਛਾਲੀਆਂ ਜੀਆਂ ਕਰਦਾ ਹੁੰਦਾ ਹੈ?
ਬਾਬਾ, ਮੇਰੇ ਦਾਦੇ ਨੂੰ ਨਾ ਤੇਜ਼ਾਬ ਹੈ।
ਅੱਛਾ।
ਤੇ ਕੋਈ ਦੇਸੀ ਦਵਾਈ ਦੱਸ ਦੇ।
ਬਾਹਲਾ ਤੇਜ਼ਾਬ ਬਣਦਾ ਹੈ?
ਤੇਜ਼ਾਬ ਬਾਹਲਾ ਬਣਦਾ ਯਾਰ।
ਮਤਲਬ ਉਬਲੀ ਜਾਂਦਾ ਜਿਹੜਾ ਕੁਝ ਖਾ ਪੀ ਲੈਣਾ ਹਨਾ?
ਚਾਹ ਪੀਂਦਾ ਫੇਰ ਵੀ ਉਲਟੀ ਆਉਂਦੀ।
ਹਾਂ ਹਾਂ।
ਮੈਂ ਮੈਨੂੰ ਤੈਨੂੰ ਦੱਸਦਾ, ਤੇਰੀ ਜਿਹੜੀ ਪਾਚਨ ਸ਼ਕਤੀ ਹੈ, ਲੀਵਰ ਹੈ, ਕਮਜ਼ੋਰ ਹੋਇਆ ਪਿਆ, ਉਦੋਂ ਬਾਅਦ ਤੇਰਾ ਤੇਜ਼ਾਬ ਛੱਡਣ ਲੱਗ ਜਾਂਦਾ ਉਹ ਹਨਾ।
ਹਾਂ।
ਤਾਂ ਹੁਣ ਤੂੰ ਐਂ ਕਰੀਂ ਕੇਰਾਂ ਦਸ ਪੰਦਰਾਂ ਦਿਨ ਅਹ, ਜਿਵੇਂ ਹੁਣ ਤਲੀਆਂ ਚੀਜ਼ਾਂ ਜਾਂ ਚਾਹ, ਇਹ ਤੋਂ ਪਰਹੇਜ਼ ਕਰ ਲਈ, ਤਾਂ ਤੈਨੂੰ ਆਹ ਦਵਾਈ ਦੇ ਦੋ, ਉਦੋਂ ਬਾਅਦ ਭਾਵੇਂ ਖਾਈ ਚੱਲੀ।
ਹਾਂ।
ਠੀਕ ਹੈ? ਤੇਜ਼ਾਬ ਦੀ ਦਵਾਈ ਦੱਸ ਦਿੰਦਾ। ਆਪਾਂ ਹੀ ਕਰਨਾ ਹੈ, ਅਹ, ਪੰਜਾਹ ਗ੍ਰਾਮ ਤਾਂ ਵੱਡੀ ਇਲਾਇਚੀ ਲੈਣੀ ਹੈ।
ਅੱਛਾ।
ਠੀਕ ਹੈ? ਤੇ ਪੰਜਾਹ ਗ੍ਰਾਮ ਅਜਵਾਇਣ ਲੈਣੀ ਹੈ।
ਅੱਛਾ।
ਠੀਕ ਹੈ? ਹਾਂ, ਪੰਜਾਹ ਗ੍ਰਾਮ ਸੌਂਠ, ਠੀਕ ਹੈ, ਤੇ ਪੰਜਾਹ ਗ੍ਰਾਮ ਜੀਰਾ, ਠੀਕ ਹੈ, ਤੇ ਪੰਜਾਹ ਗ੍ਰਾਮ ਸੌਂਫ ਤੇ ਪੰਜਾਹ ਗ੍ਰਾਮ ਆਂਵਲਾ।
ਅੱਛਾ।
ਸਾਰੀਆਂ ਚੀਜ਼ਾਂ ਮਿਕਸ ਕਰਕੇ, ਕੁੱਟ ਕੇ, ਪੀਸ ਕੇ, ਸਮਾਰ ਕੇ ਇਹਨਾਂ ਦਾ ਇੱਕ ਚਮਚ ਲੈ ਲਈ, ਪਾਣੀ 'ਚ ਉਬਾਲ ਲਈ ਚੰਗੀ ਤਰ੍ਹਾਂ।
ਅੱਛਾ।
ਠੀਕ ਹੈ? ਪਾਣੀ 'ਚ ਉਬਾਲਣੀ, ਜਦੋਂ ਪਾਣੀ ਦਾ ਗਲਾਸ ਅੱਧਾ ਰਹਿ ਜੇ ਹਨਾ, ਰੋਟੀ ਤੋਂ ਬਾਅਦ ਰੋਜ਼ ਹਨਾ, ਨਾਰਮਲ ਕਰਕੇ ਇਹਨੂੰ ਠਾਰ ਕੇ ਤਾਂ ਇਹ ਪੀ ਲਿਆ ਕਰੀਂ ਤੜਕੇ ਤੇ ਆਥਣੀ। ਠੀਕ ਹੈ? ਤੇ ਜੇ ਪਹਿਲੇ ਦਿਨ ਹੀ ਤੈਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ, ਉਸ ਤੋਂ ਬਾਅਦ ਤੇਜ਼ਾਬ ਬਣ ਗਿਆ ਫੇਰ ਰੱਖੀ।
ਅੱਛਾ। ਠੀਕ ਹੈ, ਪਰਚੀ ਦੇ ਦੇ।
ਲਿਖ ਕੇ ਦੇ।
ਪਰਚੀ ਲਿਖ ਕੇ ਦੇ ਦਿੰਦਾ ਮੈਂ ਤੈਨੂੰ। ਤੇਜ਼ਾਬ ਵਾਲੀ ਤਾਂ ਬਾਹਲੀ ਤਗੜੀ ਚੀਜ਼ ਆ ਆਪਣੇ ਕੋਲੇ, ਠੀਕ ਹੈ? ਪੰਜਾਹ ਪੰਜਾਹ ਗ੍ਰਾਮ ਲੈਣੀ ਆ, ਪੰਜਾਹ ਗ੍ਰਾਮ ਵੱਡੀ ਇਲਾਇਚੀ, ਠੀਕ ਹੈ, ਪੰਜਾਹ ਗ੍ਰਾਮ ਅਜਵੈਣ, ਪੰਜਾਹ ਗ੍ਰਾਮ ਸੌਂਠ ਜਿਹਨੂੰ ਸੁੱਕਾ ਅਦਰਕ ਕਹਿ ਦਿੰਦੇ ਆ,
ਵੱਡੀ ਇਲਾਇਚੀ, ਪੰਜਾਹ ਗ੍ਰਾਮ ਅਜਵਾਇਣ ਤੇ ਪੰਜਾਹ ਗ੍ਰਾਮ
ਹੂੰ।
ਠੀਕ ਹੈ, ਤੇ ਪੰਜਾਹ ਗ੍ਰਾਮ ਜੀਰਾ, ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਆਂਵਲਾ, ਠੀਕ ਹੈ।
ਜੀਰਾ, ਪੰਜਾਹ ਗ੍ਰਾਮ ਸੌਂਫ।
ਸਾਰੀਆਂ ਚੀਜ਼ਾਂ ਕੁੱਟ ਪੀਸ ਕੇ ਸਮਾਰ ਕੇ ਪਾਊਡਰ ਬਣਾ ਲਈ ਇਹਨਾਂ ਦਾ, ਕਿਸੇ ਸੇਫ ਭਾਂਡੇ ਡੱਬੀ 'ਚ ਪਾ ਲਈ। ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਚਮਚ ਲੈ ਲਈ, ਇੱਕ ਚਮਚ ਇੱਕ ਗਲਾਸ ਪਾਣੀ 'ਚ ਉਬਾਲ ਲਈ।
ਅੱਛਾ।
ਜਦੋਂ ਇੱਕ ਗਲਾਸ ਪਾਣੀ ਅੱਧਾ ਰਹਿ ਗਿਆ, ਉਦੋਂ ਬਾਅਦ ਇਹਨੂੰ ਛਾਣ ਕੇ ਪੁਣ ਕੇ, ਠੀਕ ਹੈ, ਨਾਰਮਲ ਕਰਕੇ ਜਮਾਂ ਰੋਟੀ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਬਾਅਦ ਰੋਜ਼ ਤੜਕੇ ਆਥਣੇ ਪੀ ਲਿਆ ਕਰੀਂ।
ਹਾਂ।
ਪਹਿਲੇ ਦਿਨ ਹੀ ਤੇਰੇ ਤੇਜ਼ਾਬ ਬਣਨੋਂ ਹਟ ਜੂਗਾ। ਜਿੰਨਾ ਚਿਰ ਇਹ ਸਮਾਨ ਚੱਲ ਗਿਆ ਵਾਧੂ ਆ, ਦੁਬਾਰੇ ਲਿਆਉਣ ਦੀ ਲੋੜ ਨਹੀਂ, ਦੁਬਾਰੇ ਤੇਰੇ ਕਦੇ ਵੀ ਤੇਜ਼ਾਬ ਨਹੀਂ ਬਣਦਾ।
ਹਾਂ।
ਠੀਕ ਹੈ?
ਠੀਕ ਹੈ।
ਰੋਜ਼ ਵਰਤਣਾ ਇਹ ਰੋਟੀ ਤੋਂ ਬਾਅਦ ਤੜਕੇ ਆਥਣੇ ਦੋ ਟਾਈਮ। ਜੇ ਕਿਸੇ ਨੂੰ ਹੋਰ ਨੂੰ ਬਣਦਾ ਹੋਵੇ, ਕਿਉਂ ਤੇਰੀ ਉਮਰ ਦੇ ਨੂੰ ਤੇਜ਼ਾਬ ਵਾਲੇ ਬਣਨ ਲੱਗ ਜਾਂਦੇ ਆ, ਛੋਟੀ ਉਮਰ ਦੇ ਨੂੰ ਬਣਨ ਲੱਗ ਜਾਂਦੇ ਆ, ਉਹਨੂੰ ਇਹ ਡੋਜ਼ ਘਟਾ ਲੇ, ਠੀਕ ਹੈ, ਇੱਕ ਚਮਚੇ ਦਾ ਚੌਥਾ ਹਿੱਸਾ ਅੱਧਾ ਚਮਚ ਕਰ ਦੇ।
ਠੀਕ ਹੈ। ਹਾਂ ਹਾਂ। ਹੂੰ।
ਬਾਕੀ ਤੇਰੀ ਉਮਰ ਦੇ ਨੂੰ ਗੱਲ ਕਰਦੇ ਆ, ਤੇਜ਼ਾਬ ਬਣਦਾ ਹੋਵੇ ਉਹਨੂੰ ਆਹ ਪਰਚੀ ਆਪਦੀ ਸੰਭਾਲ ਕੇ ਰੱਖ ਲਈ, ਲਿਖਤ ਸਾਂਭ ਕੇ ਰੱਖ ਲਈ, ਆਹ ਚੀਜ਼ ਦੇ ਦੀ, ਠੀਕ ਹੈ।
ਹੂੰ।
ਜਿਹਦੇ ਕਦੇ ਕਦਾਈ ਬਣਦਾ ਉਹਨੂੰ ਤਾਂ ਇੱਕ ਅੱਧੇ ਵਾਰੀ ਬਹੁਤ ਹੈ, ਜਿਹਦੇ ਤੇਰੇ ਹੁਣ ਰੋਜ਼ ਪੱਕਿਆ ਪਿਆ ਹੈ ਨਾ, ਘੱਟੋ ਘੱਟ ਇੰਨੀਆਂ ਚੀਜ਼ਾਂ ਦੋ ਵਾਰੀ ਵਰਤ ਲਈ, ਮੁੜ ਕੇ ਕਦੇ ਤੇਰੇ ਤੇਜ਼ਾਬ ਬਣ ਗਿਆ ਫੇਰ ਆਖੀ, ਪਰ ਲਿਆ ਕੇ ਵਰਤੀ ਜ਼ਰੂਰ, ਪਹਿਲੇ ਦਿਨ ਹੀ ਰਿਜ਼ਲਟ ਮਿਲੂਗਾ ਤੈਨੂੰ, ਠੀਕ ਹੈ।
ਹਾਂ। ਠੀਕ ਹੈ। ਠੀਕ ਹੈ ਵੀ ਆ ਚੱਲ ਗਏ ਭਾਈ।
ਤਾਂ ਐਂ ਕਰੀ, ਆਹ ਲਿਖਤ ਸਾਂਭ ਕੇ ਰੱਖ ਲਈ, ਹੋਰ ਵੀ ਤੇਰੇ ਵੀਰ ਭੈਣ ਭਰਾ ਨੂੰ ਦੱਸ ਦੀ।
ਸਾਂਭ ਕੀ ਹੈ। ਦੱਸ ਦੂੰ, ਦੱਸ ਦੂੰ।
ਚੱਲ ਪੁੱਤ ਫਿਰ ਜਾ, ਤੇਰੇ ਦਾਦੇ ਨੂੰ ਦਵਾਈ ਦਵਾ ਕੇ ਲਿਆ, ਤਾਂ ਇਹ ਤਾਂ ਸੈੱਟ ਹੋਵੇ।